ਪੁਰਤੀ ਮਹਾਰਾਜ ਨੇ ਚਲੋ ਕਿਰਪਾ ਕੀਤੀ ਬਚਾਅ ਹੋ ਗਿਆ ਤੇ ਆਪਣੇ ਆਚਾਰ ਵਾਲੀ ਗੱਡੀ ਸੀ ਹੰਦੋਵਾਲ ਤੋਂ ਆਦੀ ਤੇ ਦੂਸਰੇ ਪਾਸੇ ਬੱਸ ਸੀ ਗੱਡੀ ਦਾ ਟਾਇਰ ਪਾਟਣ ਦੇ ਨਾਲ ਤੇ ਗਲਤੀ ਨਹੀਂ ਕਿਸੇ ਦੀ ਵੀ ਜੇ ਆਪਾਂ ਕਹੀਏ ਬੱਸ ਦੀ ਅੱਜ ਦੀ ਗਲਤੀ ਆ ਜਾਏ ਗੱਡੀ ਵਾਲੇ ਦੀ ਤੋਂ ਟਾਇਰ ਫਟਣ ਦੇ ਨਾਲ ਗੱਡੀ ਜਿਹੜੀ ਬੇਕਾਬੂ ਹੋ ਕੇ ਬੱਸ ਦੇ ਵਿੱਚ ਸਾਈਡ ਤੋਂ ਵੱਜੀ ਤੇ ਗੱਡੀ ਵੀ ਪਾਟ ਕੇ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਪਰ ਡਰਾਈਵਰ ਵੀਰ ਬਚ ਗਿਆ ਉਹਦੇ ਸੱਤ ਤੋਂ ਬਚਾ ਆ ਤੇ ਦੂਸਰਾ ਬੱਸ ਦੇ ਮੋੜੇ ਇੱਕ ਬਜ਼ੁਰਗ ਵਿਚਾਰਾ ਤੁਰਿਆ ਹੀ ਜਾਂਦਾ ਸੀ ਉਹਦੇ ਸੱਟ ਥੋੜੀ ਲੱਗੀ ਆ ਪਰ ਉਹਦਾ ਵੀ ਬਚਾਅ ਹੋ ਗਿਆ ਵੈਸੇ ਰਗਣਾ ਲੱਗੀਆਂ ਫਿਰ ਭਟ ਹੋਇਆ ਪਰ ਰੰਗ ਟੁੱਟਣ ਤੋਂ ਬਚਾਅ ਹੋ ਗਿਆ ਉਹਦਾ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ ਤੇ ਠੀਕ ਆ ਟ੍ਰੈਫਿਕ ਆਲੂ ਹੋ ਗਈ ਆ ਦੋਨਾਂ ਦਵਲ ਪਾਸਿਆਂ ਦਾ ਬਚਾਅ ਹੋ ਗਿਆ ਠੀਕ ਸਿਕਿਉਰਟੀ ਨੂੰ ਆਇਆ ਜਿਹਾ ਕੋਲੋਂ ਨੂੰ ਕਿ ਦੰਗਿਆ ਲੱਗਣਾ ਐਕਸੀਡੈਂਟ ਹੋ ਗਿਆ ਤੇ ਮਤਲਬ ਪੀਆਰਟੀਸੀ ਦੀ ਬੱਸ ਹੈਗੀ ਆ ਤੇ ਨਾਲ ਕਾਟਾ ਜਰ ਕੋ ਸਾਥ ਹੈਗਾ ਉਹ ਕਾਟਾ ਜਰ ਕੋ ਸਾਥ ਨਾਲ ਓਵਰਲੋਡ ਹੋ ਗਿਆ ਵਿਚ ਵੱਟ ਗਿਆ ਤੇ ਨੁਕਸਾਨ ਕੋਈ ਨਹੀਂ ਹੋਇਆ ਤੇ ਟ੍ਰੈਫਿਕ ਚਲਾ ਦਿੱਤੀ ਬੰਦਿਆਂ ਦਾ ਬਚਾਅ ਹੋ ਗਿਆ ਸਾਂ ਬੰਦਿਆਂ ਨੂੰ ਬਚਾ ਲਿਆ ਠੀਕ ਥੈਂਕ ਯੂ ਉਹਦੀ ਮਹਾਰਾਜ ਨੇ ਚਲੋ ਕਿਰਪਾ ਕੀਤੀ ਬਚਾਅ ਹੋ ਗਿਆ ਤੇ ਆਪਣੇ ਆਚਾਰ ਵਾਲੀ ਗੱਡੀ ਸੀ ਹੰਦੋਵਾਲ ਤੋਂ ਆndi ਤੇ ਦੂਸਰੇ ਪਾਸੇ ਪਾਸ ਸੀ ਗੱਡੀ ਦਾ ਟਾਇਰ ਪਾਟਣ ਦੇ ਨਾਲ ਤੇ ਗਲਤੀ ਨਹੀਂ ਕਿਸੇ ਦੀ ਵੀ ਇਹ ਆਪਾਂ ਕਹੀਏ ਬੱਸ ਇਹ ਅੱਜ ਦੀ ਗਲਤੀ ਆ ਜਾਏ ਗੱਡੀ ਵਾਲੇ ਦੀ ਤੋਂ ਟਾਇਰ ਫਟਣ ਦੇ ਨਾਲ ਗੱਡੀ ਜਿਹੜੀ ਬੇਕਾਬੂ ਹੋ ਕੇ ਬੱਸ ਦੇ ਵਿੱਚ ਸਾਈਡ ਤੋਂ ਵੱਜੀ ਤੇ ਗੱਡੀ ਵੀ ਪਾਟ ਕੇ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਪਾਰ ਹੋ ਡਰਾਈਵਰ ਵੀਰ ਬਚ ਗਿਆ ਉਹਦੇ ਸਾਥ ਤੋਂ ਬਚਾਇਆ ਤੇ ਦੂਸਰਾ ਬੱਸ ਦੇ ਮੋੜੇ ਇੱਕ ਬਜ਼ੁਰਗ ਵਿਚਾਰਾ ਤੁਰਿਆ ਹੀ ਜਾਂਦਾ ਸੀ ਤੇ ਉਹਦੇ ਸਾਥ ਘੋੜੀ ਲੱਗੀ ਆ ਪਰ ਉਹਦਾ ਵੀ ਬਚਾਅ ਹੋ ਗਿਆ ਬੈਸੇ ਰਗਣਾ ਲੱਗੀਆਂ ਵੀਰ ਭੱਟ ਹੋਇਆ ਪਰ ਰੰਗ ਟੁੱਟਣ ਤੋਂ ਬਚਾਅ ਹੋ ਗਿਆ ਉਹਦਾ ਪਰ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ ਤੇ ਠੀਕ ਕਰ ਟ੍ਰੈਫਿਕ ਆਲੂ ਹੋ ਗਈ ਆ ਦੋਨਾਂ ਦੋਵਲੇ ਪਾਸਿਆਂ ਦਾ ਬਚਾਅ ਹੋ ਗਿਆ ਠੀਕ ਸਿਕਿਟ ਟੈਲੀਫੋਨ ਆਇਆ ਜਦੋਂ ਲੋਕਾਂ ਨੂੰ ਲੱਗੇ ਐਕਸੀਡੈਂਟ ਹੋ ਗਿਆ ਮਾਦੂ ਬੀਆਟੀਸੀ ਬੱਸ ਹੈਗੀ ਆ ਤੇ ਨਾਲ ਟਾਟਾ 406 ਸਾਥ ਹੈਗਾ ਉਹ ਟਾਟਾ 406 ਸਾਥ ਨਾਲ ওভারਡਾਟ ਜਾ ਗਿਆ ਵਿਚ ਵੱਜ ਗਿਆ ਓਏ ਤੇ ਨੁਕਸਾਨ ਕੋਈ ਨਹੀਂ ਹੋਇਆ ਤੇ ਟ੍ਰੈਫਿਕ ਚਲਾ ਦਿੱਤੀ ਬੰਦਿਆਂ ਦਾ ਬਚਾਅ ਹੋ ਗਿਆ ਸਾਰਾ ਬੰਦਿਆਂ ਨੂੰ ਬਚਾ ਲਿਆ ਠੀਕ